ਹੈਲੋ ਦੋਸਤੋ, Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਇਹ ਇੱਕ ਮੈਂ ਬੜਾ ਪੁਰਾਣਾ ਗੀਤ ਸੁਣਾਉਣ ਜਾ ਰਹੀ ਹਾਂ ਤੁਹਾਨੂੰ। ਜਦੋਂ ਕੋਈ ਸਾਧਨ ਨਹੀਂ ਹੁੰਦੇ ਸੀ, ਕੁੜੀਆਂ ਨੂੰ ਦੂਰ ਵਿਆਹ ਦਿੱਤਾ ਜਾਂਦਾ ਸੀ ਤੇ ਉਸ ਕੁੜੀ ਦੀ ਪੀੜ ਸੁਣੋ ਕਿ ਕਿਸ ਤਰ੍ਹਾਂ ਤਰਲੇ ਕਰਦੀ ਆ। ਪੰਛੀਆਂ ਕੋਲ ਸੁਨੇਹੇ ਭੇਜੇ ਜਾਂਦੇ ਸੀ, ਪੰਛੀਆਂ ਨੂੰ ਦੇਖਿਆ ਜਾਂਦਾ ਸੀ। ਤੇ ਦੋਸਤੋ, ਹੁਣ ਤਾਂ ਬਹੁਤ ਛੋਟੀ ਹੋਈ ਦੁਨੀਆ, ਚਾਹੇ ਇੰਗਲੈਂਡ, ਚਾਹੇ ਕੈਨੇਡਾ, ਚਾਹੇ ਕਿਤੇ ਵੀ ਬੈਠਾ ਬੱਚਾ ਆਪਣੇ ਮਾਂ-ਬਾਪ ਦੇ ਨਾਲ ਸੰਪਰਕ ਕਰ ਸਕਦਾ। ਉਹਨਾਂ ਦਿਨਾਂ ਦੇ ਵਿੱਚ ਸਾਲਾਂ ਬੱਧੀ ਬੱਚੀਆਂ ਨੂੰ, ਬੇਟੀਆਂ ਨੂੰ ਸਹੁਰੇ ਕੋਈ ਲੈਣ ਜਾਵੇ ਤੇ ਤਾਂ ਹੀ ਸੰਪਰਕ ਹੁੰਦਾ ਸੀ। ਸੁਣੋ ਕੀ ਕਹਿੰਦੀ ਆ। ਉੱਡਿਆ ਜਾਂਦਿਆ ਤੋਤਿਆ ਮੇਰਾ, ਲੈ ਸੰਦੇਸ਼ਾ ਜਾ, ਮੈਂ ਵਾਰੀ ਓਏ ਲੈ ਸੰਦੇਸ਼ਾ ਜਾ। ਆਖੀਂ ਮੇਰੀ ਅਮੜੀ ਨੂੰ, ਧੀ ਕਿਉਂ ਦਿੱਤੜੀ ਦੂਰ, ਮੈਂ ਵਾਰੀ ਓਏ ਧੀ ਕਿਉਂ ਦਿੱਤੜੀ ਦੂਰ। ਮੈਂ ਨਾ ਦਿੱਤੜੀ ਤੋਤਿਆ, ਦਿੱਤੜੀ ਧੀ ਦੇ ਪਿਓ, ਮੈਂ ਵਾਰੀ ਓਏ ਦਿੱਤੜੀ ਧੀ ਦੇ ਪਿਓ। ਪਾਪ ਕਚਹਿਰੀ ਬੈਠਿਆ, ਧੀ ਕਿਉਂ ਦਿੱਤੜੀ ਦੂਰ, ਮੈਂ ਵਾਰੀ ਓਏ ਧੀ ਕਿਉਂ ਦਿੱਤੜੀ ਦੂਰ। ਮੈਂ ਨਾ ਦਿੱਤੜੀ ਤੋਤਿਆ, ਦਿੱਤੜੀ ਭੈਣ ਦੇ ਵੀਰ, ਮੈਂ ਵਾਰੀ ਓਏ ਦਿੱਤੜੀ ਭੈਣ ਦੇ ਵੀਰ। ਵੀਰਾ ਕੁਰਸੀ ਬੈਠਿਆ, ਭੈਣ ਕਿਉਂ ਦਿੱਤੜੀ ਦੂਰ, ਮੈਂ ਵਾਰੀ ਓਏ ਭੈਣ ਕਿਉਂ ਦਿੱਤੜੀ ਦੂਰ।
ਵੀਰ ਨੇ ਘੋੜਾ ਪੀੜਿਆ, ਤੁਰ ਪਿਆ ਭੈਣ ਦੇ ਦੇਸ਼। ਮੈਂ ਵਾਰੀ ਓਏ, ਤੁਰ ਪਿਆ ਭੈਣ ਦੇ ਦੇਸ਼। ਰਾਹੀਆ ਰਾਹੇ ਜਾਂਦਿਆਂ, ਦੱਸ ਮੇਰੀ ਭੈਣ ਦਾ ਘਰ। ਮੈਂ ਵਾਰੀ ਓਏ, ਦੱਸ ਮੇਰੀ ਭੈਣ ਦਾ ਘਰ। ਸੱਜੇ ਸੁਣੀਂਦੀ ਪੀਪਲੀ, ਖੱਬੇ ਤੇਰੀ ਭੈਣ ਦਾ ਘਰ। ਮੈਂ ਵਾਰੀ ਓਏ, ਖੱਬੇ ਤੇਰੀ ਭੈਣ ਦਾ ਘਰ। ਭੈਣ ਜੋ ਪੀੜੇ ਬੈਠੀ ਏ, ਉੱਠ ਕੇ ਕੁੰਡੜਾ ਖੋਲ੍ਹ। ਮੈਂ ਵਾਰੀ ਓਏ, ਉੱਠ ਕੇ ਕੁੰਡੜਾ ਖੋਲ੍ਹ। ਛਮ ਛਮ ਭੈਣਾ ਰੋ ਪਈ, ਸੁਣ ਕੇ ਵੀਰ ਦੇ ਬੋਲ। ਮੈਂ ਵਾਰੀ ਓਏ, ਸੁਣ ਕੇ ਵੀਰ ਦੇ ਬੋਲ। ਨਾ ਰੋ ਭੈਣੇ ਮੇਰੀਏ, ਦੱਸ ਮੈਨੂੰ ਆਪਣਾ ਹਾਲ। ਮੈਂ ਵਾਰੀ ਨੀ, ਦੱਸ ਮੈਨੂੰ ਆਪਣਾ ਹਾਲ। ਵਰਸਾਂ ਹੋਈਆਂ ਤੋਰੀ ਨੂੰ, ਲੈ ਚੱਲ ਆਪਣੇ ਨਾਲ। ਮੈਂ ਵਾਰੀ ਵੇ, ਲੈ ਚੱਲ ਆਪਣੇ ਨਾਲ। ਸੱਸ ਜੋ ਗਾਲ੍ਹਾਂ, ਸੱਸ ਜੋ ਗਾਲ੍ਹਾਂ ਦੇਵੰਦੀ, ਸਾਥੋਂ ਨਾ ਹੁੰਦੀਆਂ ਸੁਣ। ਮੈਂ ਵਾਰੀ ਵੇ, ਸਾਥੋਂ ਨਾ ਹੁੰਦੀਆਂ ਸੁਣ। ਕੰਤ ਗਿਆ ਪਰਦੇਸ ਨੂੰ, ਲਾ ਜਿੰਦੜੀ ਨੂੰ ਘੁਣ। ਮੈਂ ਵਾਰੀ ਵੇ, ਲਾ ਜਿੰਦੜੀ ਨੂੰ ਘੁਣ।
ਉੱਡਿਆ ਜਾਂਦਿਆ ਤੋਤਿਆ, ਮੇਰਾ ਲੈ ਸੰਦੇਸ਼ਾ ਜਾ, ਮੈਂ ਵਾਰੀ ਵੇ ਲੈ ਸੰਦੇਸ਼ਾ ਜਾ। ਦੋਸਤੋ, ਤੁਸੀਂ ਉਸ ਸਮੇਂ ਨੂੰ ਮਹਿਸੂਸ ਕਰਕੇ, ਉਸ ਬੱਚੀ ਦੇ ਦਰਦ ਨੂੰ ਮਹਿਸੂਸ ਕਰਕੇ ਇਹ ਜਿਹਾ ਜੇ ਗੀਤ ਸੁਣੋਗੇ ਤੇ ਤੁਹਾਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਦਾ ਜੀਵਨ ਹੁੰਦਾ ਸੀ ਪਹਿਲਾਂ ਬੀਬੀਆਂ ਦਾ, ਭੈਣਾਂ ਦਾ, ਕੁੜੀਆਂ ਦਾ। ਬਹੁਤ ਮਾਪਿਆਂ ਨੂੰ ਮਿਲਣ ਵਾਸਤੇ, ਦੇਖਣ ਵਾਸਤੇ ਤਰਸ ਜਾਂਦੀਆਂ ਸੀਗੀਆਂ। ਤੇ ਦੱਸਿਆ ਜੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਮੇਰਾ ਗੀਤ, ਅੱਛਾ ਲੱਗਿਆ ਤੇ ਜ਼ਰੂਰ ਮੈਨੂੰ ਦੱਸਿਓ ਕਮੈਂਟ ਕਰ।